Daily update ਵਿੱਚ ਦੋਸਤੋ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਦੋਸਤੋ, ਜਿਵੇਂ ਕਿ ਹੁਣ ਚੋਣਾਂ ਆ ਚੁੱਕੀਆਂ ਨੇ ਦੋ ਹਜ਼ਾਰ ਚੌਵੀ ਦੀਆਂ, ਤਾਂ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਪੰਜਾਬ ਦੇ ਅਮਨ ਸ਼ਰਮਾ ਦਾ ਕੀ ਕਹਿਣਾ ਹੈ, ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਕੀ ਕਹਿੰਦੇ ਨੇ।
ਜੀ, ਤੁਸੀਂ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਹੋ ਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਸਿਰ ਤੇ ਆ ਆ ਚੁੱਕੀਆਂ ਨੇ, ਬਿਗਲ ਵੱਜ ਚੁੱਕਿਆ ਏ। ਪੰਜਾਬ ਦੇ ਵਿੱਚ ਕੀ ਰਣਨੀਤੀ ਹੈ ਅਕਾਲੀ ਦਲ ਦੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਪਣਾ ਆਏ ਆ। ਰਣਨੀਤੀ ਦੇਖੋ ਜੀ, ਜਿਹੜੀ ਪੰਜਾਬ ਲੈਵਲ ਤੇ ਹੈ ਤਾਂ ਇਹ ਹੈ ਕਿ ਹੁਣ ਪਿੰਡ ਪਿੰਡ, ਸ਼ਹਿਰ ਸ਼ਹਿਰ ਇਹੀ ਆਵਾਜ਼ ਹੈ ਕਿ ਹਾਂ, ਜਿਹੜੀ ਅਕਾਲੀ ਦਲ ਦੀ ਸਰਕਾਰ ਸੀ ਉਹਦੇ ਟਾਈਮ ਹੀ ਜਿੰਨੇ ਵੀ ਕੰਮ ਹੋਏ ਆ ਪੰਜਾਬ ਦੇ ਵਿੱਚ, ਉਹ ਤੋਂ ਬਾਅਦ ਕਿਸੇ ਵੀ ਸਰਕਾਰ, ਚਾਹੇ ਉਹ ਕਾਂਗਰਸ ਦੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਕਿਸੇ ਸਰਕਾਰ ਦੇ ਵਿੱਚ ਆਮ ਜਨਤਾ ਦੇ ਕੰਮ ਨਹੀਂ ਹੋ ਰਹੇ। ਲੋਕ ਇਹਨਾਂ ਤੋਂ ਤੰਗ ਹੈ, ਤਰਸਤ ਹੈ। ਸਾਨੂੰ ਉਮੀਦ ਹੈ ਕਿ ਅਕਾਲੀ ਦਲ ਬੜੇ ਜ਼ੋਰ ਸ਼ੋਰ ਦੇ ਨਾਲ ਸਾਹਮਣੇ ਉੱਭਰ ਕੇ ਆਊਗੀ ਇਹਨਾਂ ਵੋਟਾਂ ਦੇ ਵਿੱਚ। ਲੋਕ
ਕਿਆ ਲੱਗ ਰਿਹਾ ਕਿ ਕਿਸੇ ਪਾਰਟੀ ਦੇ ਨਾਲ ਸਮਝੌਤਾ ਹੋਊਗਾ ਜਾਂ ਬੀਜੇਪੀ ਦੇ ਨਾਲ ਸਮਝੌਤੇ ਦੇ ਜਿਹੜੇ ਨੇ ਅ, ਅਗਿਆਸ ਲਗਾਏ ਜਾ ਰਹੇ ਨੇ ਪੰਜਾਬ 'ਚ ਵੀ ਬੀਜੇਪੀ ਨਾਲ ਸਮਝੌਤਾ ਹੋ ਰਿਹਾ ਸਾਡਾ?
ਦੇਖੋ, ਇਹ ਚੀਜ਼ਾਂ ਸਾਡੇ ਤੱਕ ਵੀ ਆਉਂਦੀਆਂ ਰਹਿੰਦੀਆਂ। ਮੈਨੂੰ ਕਈ ਪੱਤਰਕਾਰ ਵੀਰਾਂ ਨੇ ਵੀ, ਜਿਹੜੇ ਸੂਝਵਾਨ ਲੀਡਰ ਕਹਿ ਲਓ ਜਾਂ ਸਮਾਜ ਸੇਵੀ ਕਹਿ ਲਓ, ਉਹ ਵੀ ਕਹਿੰਦੇ ਆ ਕਿ ਹਾਂ, ਤੁਹਾਡਾ ਸਮਝੌਤਾ ਜਿਹੜਾ ਹੋ ਰਿਹਾ। ਦੇਖੋ, ਮੇਰੇ ਤੱਕ ਹਲੇ ਕੋਈ ਜਿਹੜੀ ਪਰਟੀਕੂਲਰ ਇਨਫੋਰਮੇਸ਼ਨ ਨਹੀਂ ਹੈਗੀ ਪਾਰਟੀ ਵੱਲੋਂ, ਇਸ ਲਈ ਮੈਂ ਸਮਝੌਤੇ ਬਾਰੇ ਕੋਈ ਗੱਲ ਨਹੀਂ ਕਰ ਸਕਦਾ, ਪਰ ਜੇ ਹੁੰਦਾ ਤਾਂ ਕੋਈ ਮਾੜੀ ਗੱਲ ਵੀ ਨਹੀਂ ਹੈ।
ਤੇ ਅਨੰਦਪੁਰ ਸਾਹਿਬ ਹਲਕਾ ਹੈ ਜਿਹੜਾ ਆਪਣਾ, ਇਹਦੇ ਬਾਰੇ ਕੀ ਵਿਚਾਰ ਨੇ, ਕਿਆ ਰਣਨੀਤੀ ਰਹੂਗੀ, ਕੌਣ ਕੈਂਡੀਡੇਟ ਹੋਵੇਗਾ ਜੀ?
ਦੇਖੋ, ਅਨੰਦਪੁਰ ਸਾਹਿਬ ਦਾ ਜਿਹੜਾ ਹਲਕਾ, ਇਹਦੇ ਇੰਚਾਰਜ ਦੇਖੋ ਸਾਡੇ ਸਰਦਾਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ ਸਾਹਿਬ ਨੇ, ਤੇ ਪੂਰੀ ਉਮੀਦ ਹੈ ਕਿ ਇਹਨਾਂ ਨੂੰ ਹੀ ਟਿਕਟ ਮਿਲਣੀ ਆ। ਤੇ ਅਸੀਂ ਸਾਡੇ ਖਰੜ ਕੰਸਟੀਚੁਐਂਸੀ ਦੇ ਵਿੱਚ ਚਾਰ ਤਿੰਨ ਸ਼ਹਿਰ ਪੈਂਦੇ ਆ, ਖਰੜ, ਕੁਰਾਲੀ ਤੇ ਨਵਾਂ ਗਰਾਉਂ। ਤੇ ਮੈਂ ਤਿੰਨਾਂ ਸ਼ਹਿਰਾਂ ਦੇ ਵਿੱਚ ਛੋਟੀਆਂ-ਛੋਟੀਆਂ ਮੀਟਿੰਗਾਂ ਕਰਕੇ ਦੇਖਿਆ, ਜਿੰਨੇ ਵੀ ਸਾਡੇ ਅਕਾਲੀ ਵਰਕਰ ਹੈ, ਅਕਾਲੀ ਲੀਡਰ ਹੈ, ਚਾਹੇ ਉਹ ਕੋਈ ਐਮ ਸੀ ਹੈ, ਉਹ ਸਭ ਪੱਬਾਂ ਭਾਰ ਹੋਈ ਬੈਠੇ ਆ ਚੰਦੂ ਮਾਜਰਾ ਜੀ ਵਾਸਤੇ। ਤੇ ਇਹਨਾਂ ਵਾਸਤੇ ਤਨ ਮਨ ਧਨ ਤੇ ਸਾਰੇ ਹੀ, ਯਾਨੀ ਕਿ ਅਸੀਂ ਇਹਨਾਂ ਨੂੰ ਜਿਤਾ ਕੇ ਇਹ ਜਿਹੜੀ ਸੀਟ ਹੈ ਅਨੰਦਪੁਰ ਸਾਹਿਬ ਦੀ, ਉਹ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ।
ਪਰ ਹਜੇ ਤੱਕ ਟਿਕਟ ਦਾ ਡਿਕਲੇਅਰ ਨਹੀਂ ਹੋਈ। ਅਮਨ ਜੀ, ਤੁਸੀਂ ਕਹਿ ਰਹੇ ਹੋ ਪੱਬਾਂ ਭਾਰ ਬੈਠੇ ਜੀ।
ਦੇਖੋ, ਨਹੀਂ ਹੋਈ ਇੱਕ ਅਲੱਗ ਗੱਲ ਹੈ, ਬਟ ਚੰਦੂ ਮਾਜਰਾ ਜੀ ਦੀ ਸੀਟ ਹੈ, ਕਿਉਂਕਿ ਸਭ ਹਰ ਇੱਕ ਬੰਦੇ ਦੇ ਦੁੱਖ ਸੁੱਖ 'ਚ ਜਾਂਦੇ ਆ ਉਹ। ਔਰ ਤੁਸੀਂ ਵੀ ਦੇਖਿਆ ਹੋਣਾ, ਜਦ ਐਮਪੀ ਨਹੀਂ ਵੀ ਰਹੇ, ਮਨੀਸ਼ ਤਿਵਾੜੀ ਜੀ ਬਣ ਗਏ ਸੀ, ਉਹ ਤੋਂ ਬਾਅਦ ਵੀ ਮਨੀਸ਼ ਤਿਵਾੜੀ ਜੀ ਹਲੇ ਤੁਹਾਨੂੰ ਨਹੀਂ ਦਿਖੇ ਹੋਣਗੇ ਹਲਕੇ 'ਚ। ਚੰਦੂ ਮਾਜਰਾ ਜੀ ਦੀਆਂ ਜਿਹੜੀਆਂ ਸਰਗਰਮੀਆਂ ਉਹ ਸਾਡੇ ਹਲਕੇ 'ਚ ਬਹੁਤ ਹੈ, ਤੇ ਲੋਕਾਂ ਦੇ ਨਾਲ ਜਿਹੜਾ ਪਿਆਰ ਹੈ ਤੇ ਜਿਹੜਾ ਇੱਕ ਨਾਤਾ ਹੈ, ਉਹ ਪਰਿਵਾਰਕ ਨਾਤਾ ਉਹਨਾਂ ਦਾ। ਤੇ ਮੇਰਾ ਖਿਆਲ ਹੈ ਸ਼ਹਿਰ ਦੇ ਵਿੱਚ ਉਹ ਹਰ ਗਲੀ ਮੁਹੱਲੇ 'ਚ ਕਿਸੇ ਨਾ ਕਿਸੇ ਨੂੰ ਜ਼ਰੂਰ ਜਾਣਦੇ ਆ, ਤੇ ਇਹ ਚੀਜ਼ ਉਹਨਾਂ ਲਈ ਬਹੁਤ ਫਾਇਦੇਮੰਦ ਰਹੂਗੀ, ਤੇ ਇਸ ਚੀਜ਼ ਨੂੰ ਦੇਖਦੇ ਹੋਏ ਪਾਰਟੀ ਉਹਨਾਂ ਨੂੰ ਟਿਕਟ ਦਊਗੀ।
ਅਗਰ ਚੰਦੂ ਮਾਜਰਾ ਜੀ ਨੂੰ ਟਿਕਟ ਨਹੀਂ ਮਿਲਦੀ, ਕਿਆ ਹੋਰ ਦੀ ਮਦਦ ਕਰੋਗੇ?
ਦੇਖੋ, ਫੇਰ ਤਾਂ ਫੇਰ ਤਾਂ ਕਹਿੰਦੇ ਹੁੰਦੇ ਆ ਵੀ ਅਸੀਂ ਚਲੋ ਅਸੀਂ ਅਕਾਲੀ ਦਲ ਦੇ ਵਰਕਰ ਆ, ਅਸੀਂ ਅਕਾਲੀ ਦਲ ਪਿੱਛੇ ਮਰ ਕੇ ਖੜੇ ਆ।
ਤੁਸੀਂ ਅਕਾਲੀ ਦਲ ਦਾ ਦਬਦਬਾ ਕਿਵੇਂ ਦੇਖਦੇ ਹੋ?
ਤੇ ਅਕਾਲੀ ਦਲ ਦਾ ਮੈਂ ਤੁਹਾਨੂੰ ਦੱਸ ਕੇ ਹਟਿਆ ਹੁਣੇ ਕਿ ਹਾਂ, ਦਬਦਬਾ ਪੂਰਾ ਤੇ ਲੋਕ ਜਿਹੜੇ ਹੈਗੇ ਅਕਾਲੀ ਦਲ ਦੇ ਨਾਲ ਖੜੇ ਆ ਤੇ ਅਕਾਲੀ ਦਲ ਨੂੰ ਜਿਤਾਉਣਗੇ।
ਕੋਈ ਬੇਸ ਅਕਾਲੀ ਦਲ ਦਾ ਇਸ ਟਾਈਮ?
ਬੇਸ ਬੇਸੇ ਬੇਸ ਹੈ, ਖੇਤਰੀ ਪਾਰਟੀ ਹੈ ਅਕਾਲੀ ਦਲ। ਅਕਾਲੀ ਦਲ ਨੇ ਹੀ ਕੀਤਾ ਜੋ ਕੁਝ ਕੀਤਾ ਪੰਜਾਬ ਦੇ ਵਿੱਚ ਸਾਰਾ ਕੁਝ, ਚਾਹੇ ਕੋਈ ਯਾਦਗਾਰ ਹੈ, ਚਾਹੇ ਰੋਡਸ ਹੈ, ਚਾਹੇ ਏਅਰਪੋਰਟਸ ਹੈ। ਇਵਨ ਚੰਦੂ ਮਾਜਰਾ ਜੀ ਦੀ ਗੱਲ ਚੱਲ ਰਹੀ ਸੀ, ਜਿਹੜਾ ਆਪਣਾ ਮੋਹਾਲੀ ਵਾਲਾ ਏਅਰਪੋਰਟ ਵੀ ਹੈ, ਇਹਨੂੰ ਚਲਵਾਉਣ ਦੇ ਵਿੱਚ ਸਭ, ਜੇ ਤੁਸੀਂ ਆਰ ਟੀ ਆਈ ਪਾ ਕੇ ਵੀ ਕਢਵਾ ਕੇ ਵੀ ਚੈੱਕ ਕਰੋ ਤਾਂ ਸਭ ਤੋਂ ਬੜਾ ਜਿਹੜਾ ਯੋਗਦਾਨ ਰਿਹਾ ਉਹ ਚੰਦੂ ਮਾਜਰਾ ਸਾਹਿਬ ਦਾ ਰਿਹਾ, ਜਿਹਦੇ ਨਾਲ ਵਪਾਰੀ ਵਰਗ ਨੂੰ ਵੀ ਬਹੁਤ ਵਧੀਆ ਰਿਹਾ ਉਹ ਸਿਸਟਮ, ਤੇ ਪਲੱਸ ਆਮ ਜਿਹੜੀ ਲੋਕ ਆ, ਘੁੰਮਣ ਜਾਣ ਵਾਲੇ ਸ਼ੌਕੀਨ ਲੋਕ ਆ, ਉਹਨਾਂ ਵਾਸਤੇ ਵੀ ਬਹੁਤ ਵਧੀਆ।
ਤੁਸੀਂ ਕਹਿ ਰਹੇ ਹੋ ਕਿ ਚੰਦੂ ਮਾਜਰਾ ਨੂੰ ਜਿਤਾਉਣ ਦੇ ਲਈ ਖਰੜ ਹਲਕੇ ਦੇ ਲੋਕ ਜਿਹੜੇ ਨੇ ਪੱਬਾ ਭਾਰ ਬੈਠੇ ਨੇ, ਪਰ ਜੇ ਆਪਾਂ ਗੱਲ ਕਰੀਏ ਸਾਬਕਾ ਕੈਬਨਿਟ ਮੰਤਰੀ ਅਕਾਲੀ ਦਲ ਦਾ, ਉਹ ਵੀ ਸਰਗਰਮ ਹੈ ਚੀਮਾ ਜੀ, ਪੂਰਾ ਉਹ ਘੁੰਮ ਰਿਹਾ ਹੈ ਜੀ।
ਬਿਲਕੁਲ ਜੀ, ਬਿਲਕੁਲ। ਦੇਖੋ, ਐ ਤਾਂ ਸਾਰੇ ਹੁਣ ਐ ਤਾਂ ਕੱਲ ਨੂੰ ਮੈਂ ਕਹਿ ਦੂੰਗਾ ਮੈਨੂੰ ਟਿਕਟ ਦੇ ਦਿਓ, ਟਿਕਟ ਨਹੀਂ ਕਿਸੇ ਨੂੰ ਮਾੜੀ ਲੱਗਦੀ। ਬੰਦਾ ਸੋਚਦਾ ਕਿ ਮੈਂ ਮੈਂ ਜਿਹੜਾ ਬੰਦਾ ਜਿੱਤਣ ਦੇ ਜਿੱਤਣ ਲਈ ਇੱਥੇ ਸਹੀ ਹੈ ਮੈਂ ਉਹਦੀ ਗੱਲ ਕਰਦਾ, ਤੇ ਮੈਨੂੰ ਨਹੀਂ ਲੱਗਦਾ ਕਿਉਂਕਿ ਇਹ ਚੰਦੂ ਮਾਜਰਾ ਸਾਹਿਬ ਦਾ ਹਲਕਾ, ਉਹਨਾਂ ਨੇ ਇੱਥੇ ਇੱਕ ਵਾਰ ਆਪਣੀ ਜਿੱਤ ਦਰਜ ਕਰਾ ਵੀ ਦਿੱਤੀ ਹੈ ਤੇ ਕੋਈ ਛੋਟਾ ਮੋਟਾ ਕੈਂਡੀਡੇਟ ਨਹੀਂ ਸੀ ਹਰਾਇਆ, ਅੰਬਿਕਾ ਸੋਨੀ ਮੈਡਮ ਨੂੰ ਹਰਾਇਆ ਸੀ ਉਹਨਾਂ ਨੇ। ਤੇ ਅੰਬਿਕਾ ਸੋਨੀ ਬਹੁਤ ਬੜਾ ਕੱਦ ਹੈ ਕਾਂਗਰਸ ਪਾਰਟੀ ਦੇ ਵਿੱਚ, ਤੇ ਇੱਥੇ ਦੀ ਜਿਹੜੀ ਸੀਟ ਹੈ ਜੇ ਅਕਾਲੀ ਦਲ ਚਾਹੁੰਦਾ ਜਿੱਤਣੀ ਤਾਂ ਚੰਦੂ ਮਾਜਰਾ ਸਾਹਿਬ ਵਰਗਾ ਹੀ ਲੀਡਰ ਕੱਢ ਸਕਦਾ।
ਅਮਨ ਸ਼ਰਮਾ ਜੀ, ਜਦੋਂ ਚੰਦੂ ਮਾਜਰੇ ਜਿੱਤੇ ਸੀ ਉਦੋਂ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੁੰਦੇ, ਪਰ ਅੱਜ ਵੀ ਦੇਖ ਲਿਓ ਅਲੱਗ ਅਲੱਗ ਨੇ, ਕਿਵੇਂ ਦੇਖਦੇ ਹੋ?
ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਮੈਨੂੰ ਹੁਣੇ ਪੁੱਛਿਆ ਡੇਵਿਡ ਜੀ ਨੇ ਵੀ ਸਵਾਲ ਪੁੱਛਿਆ, ਇਹਦਾ ਮੈਂ ਜਵਾਬ ਦੇ ਕੇ ਹਟਿਆ ਕਿ ਜੇ ਇਕੱਠੇ ਹੋ ਜਾਣੇ ਤਾਂ ਚੰਗੀ ਗੱਲ ਹੈ। ਤੇ ਬਾਕੀ ਲੋਕ ਤੰਗ ਹੈ ਸੈਂਟਰ ਦੀਆਂ ਪਾਰਟੀਆਂ ਤੋਂ ਜਾਂ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਪਾਰਟੀਆਂ, ਖੇਤਰੀ ਪਾਰਟੀ ਵੱਲ ਸਭ ਦਾ ਧਿਆਨ ਹੈ ਤੇ ਲੋਕ ਚਾਹ ਰਹੇ ਹੈ ਖੇਤਰੀ ਪਾਰਟੀ।
ਕਿਆ ਲੱਗ ਨਹੀਂ ਰਿਹਾ ਤੁਹਾਨੂੰ ਕਿ ਦੋ ਨੇਤਾ ਜਿਹੜੇ ਅਕਾਲੀ ਦਲ ਦੇ ਸਰਗਰਮ ਹੋਏ ਹੋਏ ਨੇ, ਲੋਕ ਕਿਹਦੇ ਤੇ
ਦੇਖੋ, ਮੈਂ ਤੁਸੀਂ ਕਹਿ ਰਹੇ ਮੈਨੂੰ ਤਾਂ ਕੋਈ ਸਰਗਰਮੀ ਐਡੀ ਚੀਜ਼ ਚੀਮਾ ਜੀ ਦੀ ਤਾਂ ਹਾਲੇ ਤੱਕ ਦਿਖੀ ਨਹੀਂ ਸਾਡੇ ਖਰੜ ਦੇ ਵਿੱਚ ਕੋਈ।
ਪਿੰਡਾਂ 'ਚ ਜਾ ਰਹੇ ਨੇ, ਘੁੰਮ ਰਹੇ ਨੇ, ਲੋਕਾਂ ਨਾਲ ਮੀਟਿੰਗਾਂ ਕਰ ਰਹੇ ਨੇ ਜੀ।
ਦੇਖੋ ਐ ਦੇਖੋ ਮੇਰੀ ਗੱਲ ਸਮਝੋ, ਮੈਂ ਤੁਹਾਨੂੰ ਕਹਿ ਰਿਹਾ ਕਿ ਹਰ ਬੰਦਾ ਚਾਹਵਾਨ ਹੁੰਦਾ, ਮੈਂ ਕਹਿੰਦਾ ਮੈਨੂੰ ਦੇ ਦਿਓ, ਠੀਕ ਹੈ ਨਾ, ਹਰ ਬੰਦਾ ਚਾਹਵਾਨ ਹੁੰਦਾ, ਕਿਤੇ ਕੋਈ ਕਰ ਸਕਦਾ, ਉਹਨਾਂ ਦਾ ਰਾਈਟ ਹੈ, ਆਪਾਂ ਉਸ ਰਾਈਟ ਨੂੰ ਨਹੀਂ ਖੋ ਸਕਦੇ। ਪਰ ਗੱਲ ਇੰਨੀ ਕੁ ਹੈ ਕਿ ਜੇ ਇੱਥੇ ਸੀਟ ਕੱਢਣੀ ਆ ਤਾਂ ਚੰਦੂ ਮਾਜਰਾ ਸਾਹਿਬ ਹੀ ਇੱਥੇ ਜਿਹੜੇ ਹੈਗੇ ਆ ਉਹ ਬੈਸਟ ਹੈ। ਚੰਦੂ ਮਾਜਰਾ ਸਾਹਿਬ ਖਾਲੀ ਇਹੀ ਨਹੀਂ ਕਿ ਉਹ ਲੋਕਾਂ ਨਾਲ ਵਿਚਰਦੇ ਆ ਜਾਂ ਇੰਨੀ ਦੇਰ ਤੋਂ ਆ ਰਹੇ ਆ ਸਾਡੇ ਵਿੱਚ, ਉਹਨਾਂ ਦਾ ਜੇ ਤੁਸੀਂ ਪਿਛੋਕੜ ਵੀ ਦੇਖਦੇ ਆ, ਇੱਕ ਤਾਂ ਉਹ ਨੈਸ਼ਨਲ ਲੈਵਲ ਦੇ ਜਿਹੜੇ ਹੈਗੇ ਆ ਲੀਡਰ ਹੈ, ਜੇ ਤੁਸੀਂ ਸੋਚੋ ਤਾਂ ਸੈਂਟਰ ਦੇ ਵਿੱਚ ਵੀ ਉਹਨਾਂ ਦੀ ਬਹੁਤ ਵਧੀਆ ਪਕੜ ਹੈ। ਤਾਂ ਹੁਣ ਪਿੱਛੇ ਜੇ ਸਾਡੇ ਇੱਥੇ ਪਿੰਡ ਪੈਂਦਾ ਹੈ ਬਜੇਹੜੀ, ਇੱਕ ਐਲੀਵੇਟਿਡ ਰੋਡ ਨਿਕਲ ਰਿਹਾ ਤੇ ਉਹ ਰੋਡ ਜਿਹੜਾ ਬਜੇਹੜੀ ਪਿੰਡ ਦਾ ਇੱਕ ਲਿੰਕ ਰੋਡ ਸੀ, ਛੋਟਾ ਰੋਡ ਸੀ, ਉਹ ਬੰਦ ਹੋ ਰਿਹਾ ਸੀ, ਤਾਂ ਉਹ ਲੋਕਾਂ ਨੇ ਉੱਥੇ ਧਰਨਾ ਲਾਇਆ ਸੀ, ਕਿਸਾਨ ਯੂਨੀਅਨ ਨੇ ਵੀ ਲਾਇਆ ਸੀ। ਜਦ ਚੰਦੂ ਮਾਜਰਾ ਸਾਹਿਬ ਦੇ ਨੋਟਿਸ 'ਚ ਆਇਆ ਤਾਂ ਗਡਕਰੀ ਸਾਹਿਬ ਨਾਲ ਮੀਟਿੰਗ ਕਰਕੇ ਉਸ ਰੋਡ ਨੂੰ ਓਕੇ ਕਰਾ ਕੇ ਲੈ ਕੇ ਆਏ ਬਿਨਾਂ ਐਮਪੀ ਹੁੰਦੇ ਹੋਏ। ਜਿਹੜਾ ਬੰਦਾ ਬਿਨਾਂ ਪੋਜੀਸ਼ਨ 'ਚ ਹੁੰਦੇ ਹੋਏ ਇਹ ਐਡਾ ਵੱਡਾ ਕੰਮ ਕਰਵਾ ਸਕਦਾ, ਪੋਜੀਸ਼ਨ 'ਚ ਆ ਕੇ ਕੁਝ ਵੀ ਕਰਵਾ ਸਕਦਾ। Number second, ਅੱਜ ਕੱਲ੍ਹ ਬੜੀ ਗੱਲ ਹੁੰਦੀ ਹੈ ਆਪਣੇ ਪੰਜਾਬ ਸਟੇਟ ਦੇ ਵਿੱਚ, ਸ਼ਾਇਦ ਨਵੇਂ ਯੂਥ ਨੂੰ ਨਹੀਂ ਪਤਾ ਹੋਊਗਾ ਕਿ ਜੀ ਬੱਚਿਆਂ ਪਰ ਐਨ ਐਸ ਏ ਲਾ ਕੇ ਭੇਜਤੀ। ਬਹੁਤ ਬੜੀ ਇੱਕ ਐਨ ਐਸ ਏ ਨੂੰ ਬਹੁਤ ਬੜਾ ਯਾਨੀ ਕਿ ਉਹ ਸਮਝਿਆ ਜਾ ਰਿਹਾ ਕਿ ਬਹੁਤ ਬੜੀ ਧਾਰਾ ਲੱਗ ਗਈ ਹੈ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਚੰਦੂ ਮਾਜਰਾ ਸਾਹਿਬ ਨੇ ਐਨ ਐਸ ਏ ਦੋ ਵਾਰ ਭੁਗਤੀ ਹੈ ਆਪਣੀ ਲਾਈਫ 'ਚ। ਕਹਿਣਾ ਆਸਾਨ ਹੈ, ਬਹੁਤ ਬੜੀ ਗੱਲ ਹੈ। ਚੰਦੂ ਮਾਜਰਾ ਸਾਹਿਬ ਪਰ ਦੋ ਵਾਰ ਐਨ ਐਸ ਏ ਲੱਗੀ ਆ, ਉਹਨਾਂ ਦੀ ਕੋਈ ਜਾਤੀ ਤੌਰ ਤੇ ਐਨ ਐਸ ਏ ਨਹੀਂ ਲੱਗੀ ਜਾਂ ਕੋਈ ਪਰਿਵਾਰਕ ਤੌਰ ਤੇ ਨਹੀਂ ਲੱਗੀ, ਉਹਨਾਂ ਨੇ ਪੰਜਾਬ ਦੇ ਖਾਤਰ, ਆਪਣੇ ਪੰਜਾਬ ਖਾਤਰ ਆਵਾਜ਼ ਚੱਕੀ ਤਾਂ ਐਨ ਐਸ ਏ ਲੱਗੀ ਆ ਉਹਨਾਂ ਦੇ। ਤੇ ਸਾਡਾ ਜਿਹੜਾ ਯੂਥ ਅਕਾਲੀ ਦਲ ਹੈ, ਇਹਦੇ ਵੀ ਸਰਪ੍ਰਸਤ ਚੰਦੂ ਮਾਜਰਾ ਸਾਹਿਬ ਹੈ। ਇਹ ਬਹੁਤ ਬੜਾ ਕੱਦ ਹੈ ਚੰਦੂ ਮਾਜਰਾ ਸਾਹਿਬ। ਮੈਨੂੰ ਨਹੀਂ ਲੱਗਦਾ ਵੀ ਇੰਨੀ ਆਸਾਨੀ ਨਾਲ ਕੋਈ ਉਹਨਾਂ ਦੀ ਟਿਕਟ ਇੱਥੋਂ ਤੋਂ ਚਲੇ ਜਾਊਗੀ। ਬਾਕੀ ਜੇ ਜਾਂਦੀ ਹੈ, ਜੋ ਕੈਂਡੀਡੇਟ ਆਊਗਾ ਅਸੀਂ ਤਾਂ ਬੈਠੇ ਹਾਂ ਉਹਦੀ ਸੇਵਾ 'ਚ, ਪਰ ਸਾਡਾ ਜ਼ੋਰ ਬਹੁਤ ਲੱਗੂਗਾ ਉਸ ਚੀਜ਼ ਲਈ।
ਕਿਆ
ਜੇ ਚੰਦੂ ਮਾਜਰਾ ਸਾਹਿਬ ਦਾ ਨਾਮ ਆਉਂਦਾ ਤਾਂ ਮੈਨੂੰ ਕਲੀਅਰ ਹੈ ਕਿ ਆਪਾਂ ਜਿੱਤਾਂਗੇ ਖਰੜ ਹਲਕਾ ਜਿਹਦਾ।
ਕਿਆ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਪਰ ਕਿੰਨੀ ਕੁ ਸੀਟਾਂ ਲੈ ਜਾਓਗੇ ਤੁਸੀਂ?
ਦੇਖੋ, ਹੁਣ ਜੇ ਪਾਰਟੀ ਵੱਲ ਦੀ ਗੱਲ ਕਰੀਏ ਫਿਰ ਤਾਂ ਮੈਂ ਕਹੂੰਗਾ ਤੇਰਾਂ ਹੀ ਲੈ ਜਾਊਂਗੇ, ਬਟ ਜੋ ਸਾਨੂੰ ਅਸਾਰ ਹੈ, ਅਸੀਂ ਕਿਤੇ ਨਾ ਕਿਤੇ ਜੋ ਮੈਂ ਆਪਣੇ ਲੈਵਲ ਤੇ ਸਰਵੇ ਦੇ ਵਿੱਚ ਵੀ ਦੇਖਿਆ ਤਾਂ ਸੱਤ ਤੋਂ ਅੱਠ ਸੀਟਾਂ ਸਾਨੂੰ ਆਉਣੀਆਂ ਚਾਹੀਦੀਆਂ।
ਤੁਸੀਂ ਕਹਿੰਦੇ ਆ ਸੱਤ ਤੋਂ ਅੱਠ ਸੀਟਾਂ ਤੁਸੀਂ ਪੰਜਾਬ 'ਚ ਲੈਣ 'ਚੋਂ ਕਾਮਯਾਬ ਹੋ ਜਾਓਗੇ, ਪਰ ਕਿਸਾਨ ਤੁਹਾਡਾ ਵਿਰੋਧ ਕਰ ਰਹੇ ਨੇ,
ਨਹੀਂ, ਕਿਹੜਾ ਕਿਸਾਨ ਵਿਰੋਧ ਸਾਡਾ ਕਰ ਰਿਹਾ?
ਤੁਹਾਡੇ ਖਿਲਾਫ।
ਦੇਖੋ, ਹਰ ਕਿਸਾਨਾਂ ਦੇ ਵਿੱਚ ਪਾਰਟੀਆਂ ਬਣੀਆਂ ਹੋਈਆਂ। ਹੁਣ ਤੁਸੀਂ ਦੇਖੋ, ਖਨੌਰੀ ਬਾਰਡਰ ਤੇ ਬੈਠੇ ਆ, ਇਸ ਵਾਰ ਹਰਿਆਣੇ 'ਚ ਨਹੀਂ ਐਂਟਰ ਕਰ ਪਾਏ। ਕਾਰਨ ਉਹਦਾ ਕਿਆ ਕਿ ਉਹ ਕੁਝ ਜਥੇਬੰਦੀਆਂ ਨਾਲ ਹੈ, ਕੁਝ ਨਹੀਂ ਹੈਗੀਆਂ। ਠੀਕ ਹੈ, ਇਹ ਸਭ ਸਿਆਸੀ ਚੀਜ਼ਾਂ ਹੈ, ਇਹਨਾਂ ਨੂੰ ਸਮਝਣਾ ਚਾਹੀਦਾ। ਕਿਸਾਨ ਸਾਡੇ ਵਿਰੋਧ 'ਚ ਨਹੀਂ, ਕਿਸਾਨ ਹੀ ਤਾਂ ਸਾਨੂੰ ਯਾਦ ਕਰ ਰਹੇ। ਕਿਸਾਨਾਂ ਲਈ ਜੋ ਕੁਝ ਅੱਜ ਕੱਲ੍ਹ ਅੱਜ ਤੱਕ ਕਿਸਾਨੀ ਲਈ ਹੋਇਆ, ਉਹ ਸਾਡੀ ਸਰਕਾਰਾਂ ਦੇ ਵਿੱਚ ਹੋਇਆ। ਜਿੰਨੀਆਂ ਪੰਜਾਬ 'ਚ ਮੰਡੀਆਂ, ਮੈਂ ਬੜੀ ਯਾਨੀ ਕਿ ਹਿੱਕ ਥਾਪੜ ਕੇ ਕਹਿ ਸਕਦਾ ਇਹ ਗੱਲ, ਜਿੰਨੀਆਂ ਪੰਜਾਬ ਦੇ ਵਿੱਚ ਮੰਡੀਆਂ ਉਹ ਸਾਡੀ ਸਰਕਾਰ ਦੇ ਵਿੱਚ ਬਣੀਆਂ। ਕਿੰਨੀਆਂ ਵੀ ਮੰਡੀਆਂ, ਕਿਸਾਨ ਮੰਡੀਆਂ, ਫੋਕਲ ਪੁਆਇੰਟ ਸਾਡੀ ਸਰਕਾਰਾਂ 'ਚ ਬਣੇ। ਕਿਸਾਨ ਦਾ ਗੱਡਾ ਟਰੈਕਟਰ ਨੂੰ ਬਾਦਲ ਸਾਹਿਬ ਨੇ ਅਨਾਉਂਸ ਕਰਿਆ, ਇੱਕ ਇੱਕ ਵੀ ਟੈਕਸ ਨਹੀਂ ਲੱਗਦਾ। ਪੰਜਾਬ ਦੀ ਮੋਟਰਾਂ ਦੇ ਬਿੱਲ ਜਿੰਨੇ ਕਿਸਾਨਾਂ ਦੇ ਹੈ, ਉਹ ਸਾਰੇ ਬਾਦਲ ਸਾਹਿਬ ਨੇ ਮਾਫ ਕਰਿਆ। ਤੇ ਪਿੰਡਾਂ ਤੋਂ ਮੰਡੀਆਂ ਤੱਕ ਸੜਕ ਹੈ ਜਿਹੜੀ, ਖੇਤਾਂ ਤੋਂ ਮੰਡੀਆਂ ਤੱਕ ਸੜਕ, ਉਹ ਸਾਰੀ ਬਾਦਲ ਸਾਹਿਬ ਦੇ ਸਰਕਾਰ ਦੇ ਵਿੱਚ ਹੋਇਆ। ਤੇ ਕਿਸਾਨਾਂ ਲਈ ਤਾਂ ਕਿਸਾਨ ਹੀ ਤਾਂ ਰਹੇ ਆ ਬਾਦਲ ਸਾਹਿਬ।
ਤੁਸੀਂ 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 ਕਹਿੰਦੇ ਹਮ ਮੋਟਰਾਂ ਦੇ ਬਿੱਲ ਮਾਫ ਕਰੇ ਬਾਦਲ ਸਾਹਿਬ ਨੇ, ਪਰ ਰੌਲਾ ਜਦੋਂ ਮੋਟਰਾਂ ਦੇ ਬਿੱਲ ਤੇ ਆਇਆ ਤਾਂ ਸਭ ਤੋਂ ਵੱਧ ਰੌਲਾ ਤਾਂ ਕਿ ਬਾਦਲ ਸਾਹਿਬ ਦੀਆਂ ਸੌ ਤੋਂ ਕਰੀਬ ਮੋਟਰਾਂ ਲੱਗੀਆਂ ਆ, ਬਾਦਲ ਸਾਹਿਬ ਨੇ ਦੁਨੀਆ ਦਾ ਨਹੀਂ ਆਪਣਾ ਬਿੱਲ ਮਾਫ ਕਰਿਆ।
ਹਾਂ ਹਾਂਜੀ,
ਇਹਦੇ ਬਾਰੇ ਕੀ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਕਿ ਆਪਾਂ ਖੁਸ਼ ਤਾਂ ਆਪਣੇ ਘਰਾਂ ਬੱਚੇ ਨੂੰ ਵੀ ਨਹੀਂ ਕਰ ਸਕਦੇ, ਪਰ ਜੋ ਉਹਨਾਂ ਨੇ ਜਿਹੜੀ ਤੁਸੀਂ ਸੌ ਮੋਟਰਾਂ ਦੀ ਗੱਲ ਕਰਦੇ ਆ, ਸੌ ਮੋਟਰਾਂ ਦਾ ਡਾਟਾ ਵੀ ਚਾਹੀਦਾ। ਹੁਣ ਪਿੱਛੇ ਜੇ ਮਾਣਯੋਗ ਸੀਐਮ ਸਾਹਿਬ ਨੇ ਵੀ ਕਹਿ ਤਿਆ ਸੀ ਕਿ ਐਸ ਵਾਈ ਐਲ ਆਪਣੇ ਖੇਤਾਂ ਤੱਕ ਪਹੁੰਚਾ ਲਈ, ਜਦ ਕਿ ਐਸ ਵਾਈ ਐਲ ਬਾਅਦ ਚ ਬਣੀਆਂ ਜ਼ਮੀਨਾਂ, ਸੌਰੀ ਐਸ ਵਾਈ ਐਲ ਪਹਿਲਾਂ ਬਣੀਆਂ, ਜ਼ਮੀਨ ਬਾਅਦ ਚ ਲੱਤੀ ਵੀ ਹੈ।
ਅਮਨ ਜੀ, ਤੁਸੀਂ ਲੋਕਾਂ 'ਚ ਵਿਚਰਦੇ ਹੋ, ਸ਼ਹਿਰਾਂ 'ਚ ਜਾਂਦੇ ਹੋ, ਪਿੰਡਾਂ 'ਚ ਘੁੰਮਦੇ ਹੋ, ਕੀ ਤੁਹਾਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਕੀਤੇ ਹੋਏ ਕੰਮ ਹਜੇ ਵੀ ਯਾਦ ਨੇ ਲੋਕਾਂ ਨੂੰ?
ਹਾਂਜੀ, ਬਿਲਕੁਲ ਯਾਦ ਹੈ ਜੀ, ਬਿਲਕੁਲ। ਮੈਂ ਖੁਦ ਜਾਂਦਾ, ਮੈਨੂੰ ਲੋਕ ਕਹਿੰਦੇ ਕਿ ਵੀ ਬਾਈ ਜੀ, ਜਦੋਂ ਤੁਹਾਡੀ ਸਰਕਾਰ ਸੀ ਤਾਂ ਸਾਨੂੰ ਪਤਾ ਹੁੰਦਾ ਸੀ ਕਿ ਜੇ ਸਾਡਾ ਕੋਈ ਕੰਮ ਅੜਦਾ ਹੈ ਤਾਂ ਅਸੀਂ ਕਿੱਥੇ ਜਾਣਾ। ਹੁਣ ਲੋਕਾਂ ਨੂੰ ਇਹੀ ਨਹੀਂ ਪਤਾ ਕਿਹਦੇ ਕੋਲ ਜਾਣਾ, ਜਿਹਦੇ ਕੋਲ ਜਾਂਦੇ ਉੱਥੇ ਉਹਨਾਂ ਦੇ ਕੰਮ ਨਹੀਂ ਹੁੰਦੇ। ਸਾਡੇ ਟਾਈਮ ਦੇ ਵਿੱਚ ਇੱਕ ਸਟਰਕਚਰ ਦਿੱਤਾ ਸੀ ਅਸੀਂ ਲੋਕਾਂ ਨੂੰ, ਲੋਕਾਂ ਨੂੰ ਪਤਾ ਸੀ ਕਿ ਜੇ ਹੁਣ ਜਿੱਦਾਂ ਸਾਡੇ ਮਾਣਯੋਗ ਜਥੇਦਾਰ ਹੁੰਦੇ ਸੀ ਸਰਦਾਰ ਉਜਾਗਰ ਸਿੰਘ ਬਡਾਲੀ, ਉਸ ਟਾਈਮ ਜੇ ਕਿਸੇ ਦਾ ਕੋਈ ਵੀ ਮਸਲਾ ਹੈ, ਚਾਹੇ ਦੋ ਪਾਰਟੀਆਂ ਦਾ ਮਸਲਾ, ਤਾਂ ਉਜਾਗਰ ਸਿੰਘ ਬਡਾਲੀ ਸਾਹਿਬ ਦੀ ਕੋਠੀ ਦੇ ਵਿੱਚ ਬੈਠ ਕੇ ਮਸਲੇ ਹੱਲ ਹੋ ਜਾਂਦੇ ਸੀ। ਅੱਜ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਜਾਣਾ ਕਿੱਥੇ, ਥਾਣੇ ਕਚਹਿਰੀਆਂ 'ਚ ਲੋਕ ਰੁਲਦੇ।
ਅਕਾਲੀ ਦਲ ਤੇ ਬੀਜੇਪੀ ਨੂੰ ਨੌ ਮਾਸ ਦਾ ਰਿਸ਼ਤਾ ਦੱਸਿਆ ਜਾਂਦਾ ਸੀਗਾ, ਅੱਜ ਉਹਨਾਂ ਰਿਸ਼ਤਾ ਨਹੀਂ ਜੁੜਦਾ, ਕਿ ਤੁਹਾਨੂੰ ਲੱਗਦਾ ਅਕਾਲੀ ਦਲ ਜਿੱਤ ਪਾਏਗਾ?
ਤੁਸੀਂ ਥੋੜਾ ਜਿਹਾ ਇਹਦੇ 'ਚ ਆਪਣੇ ਵੱਲੋਂ ਅਲਟਰੇਸ਼ਨ ਕਰ ਲਈ। ਅਕਾਲੀ ਦਲ ਬੀਜੇਪੀ ਨਹੀਂ, ਹਿੰਦੂ ਸਿੱਖ ਨੌ ਮਾਸ ਦਾ ਰਿਸ਼ਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਨਾਰਾ ਦਿੱਤਾ ਸੀ, ਜਿਹੜੇ ਨਾਰੇ ਪਰ ਉਹ ਮਰਦੇ ਦਮ ਤੱਕ ਅਟੱਲ ਰਹੇ। ਸ਼ਾਇਦ ਕਿਤੇ ਨਾ ਕਿਤੇ ਉਸੇ ਚੀਜ਼ ਦੇ ਨੂੰ ਲੈ ਕੇ ਅਸੀਂ, ਮੇਰੇ ਵਰਗੇ ਹੋਰ ਵੀ ਲੱਖਾਂ ਹਿੰਦੂ ਭਰਾ ਹੈ ਜਿਹੜੇ ਉਹ ਅਕਾਲੀ ਦਲ ਦੇ ਨਾਲ ਖੜਦੇ ਆ।
ਤੇ ਲਾਸਟ 'ਚ ਪੁੱਛਦਾ ਹੈ ਕਿ ਅਗਰ ਅ, ਚੰਦੂ ਮਾਜਰਾ ਜੀ ਨੂੰ ਅ, ਟਿਕਟ ਨਹੀਂ ਮਿਲਦੀ, ਚੀਮਾ ਜੀ ਨੂੰ ਮਿਲਦੀ ਜਾਂ ਕਿਸੇ ਹੋਰ ਨਵੇਂ ਚਿਹਰੇ ਨੂੰ ਮਿਲਦੀ, ਕਿਆ ਉਸਦੀ ਮਦਦ ਕਰੋਗੇ ਜੀ ਫਿਰ?
ਦੇਖੋ, ਜੇ ਤਾਂ ਸਾਡੀ ਪਾਰਟੀ ਨੇ ਕੋਈ ਤਜਰਬਾ ਕਰਨਾ ਫਿਰ ਉਹ ਇੱਕ ਅਲੱਗ ਚੀਜ਼ ਹੈ, ਪਰ ਜੇ ਚਿਹਰੇ ਦੀ ਗੱਲ ਕਰਦੇ ਹਾਂ ਤਾਂ ਚੰਦੂ ਮਾਜਰਾ ਸਾਹਿਬ ਹੀ ਹੈ ਜਿਹੜੇ ਮੈਂ ਕਹਿ ਰਿਹਾ ਕਿ ਅਨੰਦਪੁਰ ਸਾਹਿਬ ਹਲਕੇ ਦਾ ਨਹੀਂ, ਸਟੇਟ ਦਾ ਨਹੀਂ, ਉਹ ਇੰਡੀਆ ਲੈਵਲ ਦਾ, ਨੈਸ਼ਨਲ ਲੈਵਲ ਦਾ ਚਿਹਰਾ ਹੈ ਤੇ ਸਾਨੂੰ ਇਹੋ ਜਿਹੇ ਚਿਹਰੇ ਨਾਲ ਇਲੈਕਸ਼ਨ ਜਿੱਤਣਾ ਬੜਾ ਆਸਾਨ ਹੋ ਜੂਗਾ।
ਠੀਕ ਹੈ।
ਧੰਨਵਾਦ ਜੀ।
ਦੋਸਤੋ, ਜਿਵੇਂ ਕਿ ਤੁਸੀਂ ਸੁਣਿਆ ਹੈ ਮੀਤ ਪ੍ਰਧਾਨ ਅਮਨ ਸ਼ਰਮਾ ਦਾ ਕਿ ਪੰਜਾਬ ਦੀਆਂ ਜਿਹੜੀਆਂ ਚੋਣਾਂ ਨੇ, ਅਨੰਦਪੁਰ ਹਲਕੇ ਦੀਆਂ ਜਿਹੜੀਆਂ ਚੋਣਾਂ ਆ, ਉਹ ਹੋਣ ਜਾ ਰਹੀਆਂ ਨੇ, ਤਾਂ ਉਹਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਟਿਕਟ ਦਿੱਤੀ ਜਾਵੇ। ਉਹਨਾਂ ਵੱਲੋਂ ਕਿਉਂ ਦਿੱਤੀ ਜਾਵੇ? ਉਹਨਾਂ ਨੇ ਕਿਹਾ ਹੈ ਕਿ ਅਨੰਦਪੁਰ ਹਲਕੇ ਦੀ ਜਿਹੜੀ ਸੀਟ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਆਣਾ ਜਾਣਾ ਬਹੁਤ ਰੁਝੇਵਾਂ ਹੋ ਚੁੱਕਿਆ ਆ। ਇੱਥੇ ਉਹ ਬਹੁਤ ਹੀ ਚੰਗੀ ਤਰ੍ਹਾਂ ਬਖੂਬੀ ਤਰੀਕੇ ਨਾਲ ਆਪਣੇ ਏਰੀਆ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਆ, ਤਾਂ ਲੋਕਾਂ ਦੀ ਆਵਾਜ਼ ਉਹ ਸੈਂਟਰ ਤੱਕ ਪਹੁੰਚਾਉਂਦੇ ਨੇ। ਤਾਂ ਉਹ ਇਹ ਚਾਹੁੰਦੇ ਨੇ ਅਕਾਲੀ ਦਲ ਦੀ ਜਿਹੜੀ ਜਿਹੜੀ ਸੀਟ ਆ ਇਹ ਕਿ ਉਹਨਾਂ ਦੇ ਝੋਲੀ ਪਾਈ ਜਾਵੇ ਤੇ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਮੁੜ ਦੁਬਾਰਾ ਫਿਰ ਸੱਤਾ ਦੇ ਵਿੱਚ ਲਿਆਂਦਾ ਜਾਵੇ। ਤਾਂ ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਕੈਮਰਾਮੈਨ ਪ੍ਰੀਤਿੰਦਰ ਮੋਹਨ ਭੱਟੀ ਦੇ ਨਾਲ ਤਰਨਜੀਤ ਬੱਤਰਾ, ਧੰਨਵਾਦ।